ਸਤਿ ਸ਼੍ਰੀ ਅਕਾਲ ਜੀ, ਪੰਜਾਬ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਭਾਈ ਅਮਰੀਕ ਸਿੰਘ ਅਜਨਾਲਾ ਨੇ ਬਾਦਲ ਪਰਿਵਾਰ ਤੇ ਸਾਧੇ ਨਿਸ਼ਾਨੇ, ਕਿਹਾ ਤਖਤ ਸਾਹਿਬਾਨ ਤੇ ਬਾਦਲ ਪਰਿਵਾਰ ਦਾ ਕਬਜ਼ਾ, ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਚੁੱਕੇ ਸਵਾਲ। ਮੁੱਖ ਮੰਤਰੀ ਭਗਵੰਤ ਮਾਨ ਦੀ ਕਥਿਤ ਵੀਡੀਓ, ਸੁਖਪਾਲ ਸਿੰਘ ਖਹਿਰਾ ਦਾ ਬਿਆਨ, ਚੁੱਕੇ ਕਈ ਸਵਾਲ, ਕਿਹਾ ਕਿਉਂ ਨਹੀਂ ਕਰਵਾਈ ਵੀਡੀਓ ਦੀ ਫੋਰੈਂਸਿਕ ਜਾਂਚ। ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਸਖਤ ਤੇਵਰ, ਕਿਹਾ ਜੇਕਰ ਰੂਸ ਤੇ ਅਮਰੀਕੀ ਮਿਜ਼ਾਈਲਾਂ ਨਾਲ ਹਮਲਾ ਕੀਤਾ ਗਿਆ ਤਾਂ ਦੇਵਾਂਗੇ ਜਵਾਬ। ਅਮਰੀਕਾ ਵੱਲੋਂ ਦੋ ਰੂਸੀ ਤੇਲ ਕੰਪਨੀਆਂ ਤੇ ਲਗਾਈ ਗਈ ਹੈ ਪਾਬੰਦੀ। ਸੂਬੇ ਵਿੱਚ ਲਗਾਤਾਰ ਵਾਪਰ ਰਹੇ ਸੜਕ ਹਾਦਸੇ, ਫਿਲੌਰ ਤੇ ਫਗਵਾੜਾ ਵਿੱਚ ਵਾਪਰੇ ਭਿਆਨਕ ਹਾਦਸੇ ਵਿੱਚ ਕਈ ਜ਼ਖਮੀ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਦਮਦਮੀ ਟਕਸਾਲ ਦੇ ਮੁਖੀ ਅਮਰੀਕ ਸਿੰਘ ਅਜਨਾਲਾ ਨੇ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਤਿੰਨ ਤਖਤ ਸਾਹਿਬਾਨ ਪੰਥ ਦੇ ਨੇ, ਪਰ ਇਹਨਾਂ ਤੇ ਬਾਦਲ ਪਰਿਵਾਰ ਦਾ ਕਬਜ਼ਾ ਹੈ। ਉਹਨਾਂ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ। ਭਾਈ ਅਜਨਾਲਾ ਦਾ ਕਹਿਣਾ ਹੈ ਕਿ ਇਹ ਜਥੇਦਾਰ ਪੰਥ ਦਾ ਨਹੀਂ ਬਲਕਿ ਬਾਦਲ ਪਰਿਵਾਰ ਦਾ ਹੈ, ਅਸੀਂ ਇਸ ਨੂੰ ਜਥੇਦਾਰ ਨਹੀਂ ਮੰਨਦੇ।
ਤਾਜਪੋਸ਼ੀ ਕੱਲ ਕਰਨ, ਪਰਸੋਂ ਕਰਨ, ਇਹ ਤਖਤ ਜਿਹੜੇ ਆ ਹੈ ਪੰਥ ਦੇ ਆ, ਪਰ ਬਾਦਲ ਪਰਿਵਾਰ ਦਾ ਕਬਜ਼ਾ। ਇਹ ਪੰਥ ਦਾ ਜਥੇਦਾਰ ਨਹੀਂ, ਇਹ ਬਾਦਲ ਪਰਿਵਾਰ ਦਾ ਜਥੇਦਾਰ। ਇਸ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਹੀ ਨਹੀਂ। ਤਖਤਾਂ ਤੇ ਕਬਜ਼ਾ। ਬਾਕ ਸਾਡੀ ਸਿੱਖ ਕੌਮ ਦੀ ਤਰਾਸਦੀ ਆ ਕਿ ਇੱਕ ਪਰਿਵਾਰ ਜਿਹੜਾ ਚਾਰ ਪੀੜ੍ਹੀਆਂ ਤੋਂ ਗਦਾਰ ਆ, ਪੰਥ ਨਾਲ ਗਦਾਰੀ ਕਰਦਾ। ਸ਼੍ਰੋਮਣੀ ਕਮੇਟੀ ਦਾ ਕਰਤਾ ਧਰਤਾ ਉਹ ਆ, ਸ਼੍ਰੋਮਣੀ ਅਕਾਲੀ ਦਲ ਦਾ ਕਰਤਾ ਧਰਤਾ ਉਹ ਆ, ਤਿੰਨਾਂ ਤਿੰਨਾਂ ਤਖਤਾਂ ਦਾ ਕਰਤਾ ਧਰਤਾ ਉਹ ਆ। ਇਸ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ, ਇੱਕ ਪਰਿਵਾਰ ਜਿਹੜਾ ਚਾਰ ਪੀੜ੍ਹੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ। ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ, ਬਾਦਲ ਦੇ ਵੱਡ ਵਡੇਰਿਆਂ ਨੇ ਉਦੋਂ ਵਿਰੋਧ ਕੀਤਾ ਸੀ, ਬਾਦਲ ਦੇ ਪਿੱਠੂ ਸਨ। ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ, ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਠੂ ਸਨ। ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ, ਇੱਕ ਪਰਿਵਾਰ ਤਿੰਨਾਂ ਤਖਤਾਂ ਤੇ ਕਾਬਜ, ਇੱਕ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ, ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨਾਂ ਤਖਤਾਂ ਤੇ ਕਾਬਜ ਹੈ। ਸਾਨੂੰ ਰਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ, ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਇਸ ਦਾ ਵਿਰੋਧ ਕਰਦਾ ਸੀ, ਵਿਰੋਧ ਕਰਦਾ ਤੇ ਇਸੇ ਤਰ੍ਹਾਂ ਕਰਦਾ ਰਵਾਂਗਾ।
ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਥਿਤ ਤੌਰ ਤੇ ਦੱਸੀ ਜਾ ਰਹੀ ਵੀਡੀਓ ਨੂੰ ਲੈ ਕੇ ਵਿਵਾਦ ਹੋਰ ਜ਼ਿਆਦਾ ਵੱਧ ਗਿਆ, ਕਿਉਂਕਿ ਕਾਂਗਰਸੀ ਆਗੂ ਸੁਖਪਾਲ ਖਹਿਰਾ ਨੇ ਇਸ ਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਖਹਿਰਾ ਨੇ ਕਿਹਾ ਕਿ ਸਰਕਾਰ ਨੂੰ ਇਸ ਵੀਡੀਓ ਦੀ ਫੋਰੈਂਸਿਕ ਜਾਂਚ ਕਰਵਾਉਣੀ ਚਾਹੀਦੀ ਹੈ। ਆਖਿਰਕਾਰ ਹੁਣ ਤੱਕ ਫੋਰੈਂਸਿਕ ਜਾਂਚ ਕਿਉਂ ਨਹੀਂ ਕਰਵਾਈ ਗਈ? ਖਹਿਰਾ ਦਾ ਕਹਿਣਾ ਹੈ ਕਿ ਬਿਨਾਂ ਜਾਂਚ ਕਰਵਾਏ ਇਹ ਕਹਿਣਾ ਮੁਸ਼ਕਲ ਹੈ ਕਿ ਇਹ ਏ ਆਈ ਹੈ ਜਾਂ ਫਿਰ ਡੀ ਫੇਕ ਵੀਡੀਓ ਹੈ, ਇਸ ਤੇ ਕੋਈ ਵੀ ਦਲੀਲ ਨਹੀਂ ਦਿੱਤੀ ਜਾ ਸਕਦੀ।
ਅਸ਼ਲੀਲ ਵੀਡੀਓ ਦੇਖੀ ਹੈ ਭਗਵੰਤ ਸਿੰਘ ਮਾਨ, ਚੀਫ ਮਿਨਿਸਟਰ ਪੰਜਾਬ ਦੀ। ਉਸ ਬਾਰੇ ਅੱਜ ਮੈਂ ਤੁਹਾਡੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਵੀਡੀਓ ਜਿਹੜੀ ਆ ਇੱਕ ਵਿਅਕਤੀ ਵਿਸ਼ੇਸ਼ ਦੀ ਸੀਗੀ। ਭਗਵੰਤ ਮਾਨ ਨਾਰਮਲ ਕੋਰਸ ਵਿੱਚ ਕਮੇਡੀਅਨ ਹੁੰਦਾ, ਕੋਈ ਇੰਡੀਵਿਜੂਅਲ ਹੁੰਦਾ, ਤਾਂ ਉਹਦੀ ਇਸ ਤਰ੍ਹਾਂ ਦੀ ਵੀਡੀਓ ਆ ਜਾਂਦੀ, ਚਲੇ ਜਾਂਦੀ, ਕੋਈ ਲੋਕਾਂ ਦੇ ਮਨ ਵਿੱਚ ਸ਼ੱਕ ਸ਼ੁਬਾ ਰਹਿ ਜਾਂਦਾ, ਉਹਦੇ ਨਾਲ ਚੱਲ ਜਾਣੀ ਸੀ ਗੱਲ। ਪਰ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਹੈ ਔਰ ਅਗਰ ਪੰਜਾਬ ਦੇ ਮੁੱਖ ਮੰਤਰੀ ਤੇ ਆ ਚੀਚੀ ਜਿੰਨਾ ਵੀ ਇਲਜ਼ਾਮ ਲੱਗੇ, ਚੀਚੀ ਜਿੰਨਾ ਵੀ, ਤਾਂ ਮੈਂ ਸਮਝਦਾ ਕਿ ਉਹਦੇ ਨਾਲ ਕਿਹਦੀ ਤੋਹੀਨ ਹੋ ਰਹੀ ਆ? ਪੰਜਾਬੀਆਂ ਦੀ ਤੋਹੀਨ ਹੋ ਰਹੀ ਆ, ਆ ਪੱਗ ਬੰਨਣ ਵਾਲੇ ਸਿੱਖਾਂ ਦੀ ਤੋਹੀਨ ਹੋ ਰਹੀ ਵਰਲਡ ਵਾਈਡ। ਇਸ ਲਈ ਇਹਦਾ ਹੱਲ ਕੀ ਸੀਗਾ? ਇਹਦਾ ਹੱਲ ਇਹ ਸੀਗਾ ਕਿ ਅਗਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ, ਤੇ ਫਿਰ ਜੇ ਇੰਨਾ ਇਹਨਾਂ ਨੂੰ ਕੌਨਫੀਡੈਂਸ ਆ ਤੇ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬੋਰੇਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ? ਬਿਨਾਂ ਫੋਰੈਂਸਿਕ ਲੈਬੋਰੇਟਰੀ ਦੀ ਜਾਂਚ ਤੋਂ ਇੱਕ ਤਰਫਾ ਹੀ, ਜਿਹਨੂੰ ਕਹਿੰਦੇ ਐਕਸ ਪਾਰਟੀ, ਇਹ ਐਲਾਨ ਕਰਤਾ ਕਿ ਜੀ ਇਹ ਤਾਂ ਡੀਪ ਫੇਕ ਵੀਡੀਓ ਆ ਜੀ, ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਆ ਜੀ, ਇਹ ਤਾਂ ਬੀਜੇਪੀ ਵਾਲਿਆਂ ਨੇ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਚਾੜ ਦਿੱਤੀ ਆ। ਇਹ ਤਾਂ ਕੋਈ ਤੁਕ ਨਹੀਂ ਹੈ, ਇਹ ਕੋਈ ਦਲੀਲ ਨਹੀਂਗੀ। ਔਰ ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂ ਇੱਕ ਮਿਨਿਸਟਰ ਲਾਲਚੰਦ ਕਟਾਰੂਚੱਕ ਦੀ ਇਸ ਤਰ੍ਹਾਂ ਦੀ ਇੱਕ ਸੈਕਸ ਟੇਪ ਇੱਕ ਨੌਜਵਾਨ ਮੁੰਡੇ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਦੀ ਉਸ ਵਕਤ ਦੇ ਗਵਰਨਰ ਪੁਰੋਹਿਤ ਸਾਹਿਬ ਨੂੰ ਮਿਲ ਕੇ ਦਿੱਤੀ ਸੀਗੀ, ਤਾਂ ਉਹਨਾਂ ਨੇ ਵੀ ਐਵੇਂ ਰਿਜੈਕਟ ਨਹੀਂ ਕਰਤੀ ਸੀ, ਉਹਨਾਂ ਨੇ ਐਵੇਂ ਠੰਡੇ ਬਸਤੇ 'ਚ ਨਹੀਂ ਪਾਤੀ ਸੀ। ਉਹਨਾਂ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬੋਰੇਟਰੀ ਕੋਲੋਂ ਉਸ ਵੀਡੀਓ ਨੂੰ, ਕਲਿੱਪ ਨੂੰ, ਉਹਦੀ ਜਾਂਚ ਕਰਾਈ। ਫੋਰੈਂਸਿਕ ਲੈਬ ਨੇ ਕਹਿਤਾ ਕਿ ਇਹ ਵੀਡੀਓ ਜਿਹੜੀ ਆ ਇਹ ਬਿਲਕੁਲ ਜੈਨੂਅਨ ਆ, ਇਹਦੇ ਤੇ ਕਿਸੇ ਦਾ ਛੇੜਛਾੜ ਨਹੀਂ ਕੀਤੀ ਗਈ, ਇਹਦੀ ਕਿਸੇ ਤਰ੍ਹਾਂ ਦੀ ਐਡੀਟਿੰਗ ਨਹੀਂ ਕੀਤੀ ਗਈ। ਉਹ ਗੱਲ ਅਲੱਗ ਆ ਕਿ ਭਗਵੰਤ ਮਾਨ ਦੀ ਸਰਕਾਰ ਨੇ ਆਪਣੇ ਮੰਤਰੀ ਨੂੰ ਬਚਾਇਆ।
ਵੱਖ-ਵੱਖ ਮੁਲਕ ਕਈ ਮੁੱਦਿਆਂ ਨੂੰ ਲੈ ਕੇ ਆਮੋ ਸਾਹਮਣੇ ਹੋਏ ਨਜ਼ਰ ਆ ਰਹੇ ਨੇ। ਹੁਣ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਕਿਹਾ ਕਿ ਜੇਕਰ ਰੂਸ ਉੱਪਰ ਅਮਰੀਕੀ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਗਿਆ ਤਾਂ ਉਹ ਸਖਤ ਜਵਾਬ ਦੇਣਗੇ। ਪੁਤਿਨ ਦਾ ਇਹ ਬਿਆਨ ਅਮਰੀਕਾ ਦੇ ਵੱਲੋਂ ਰੂਸੀ ਤੇਲ ਕੰਪਨੀਆਂ ਤੇ ਪਾਬੰਦੀਆਂ ਲਗਾਉਣ ਤੋਂ ਬਾਅਦ ਆਇਆ ਹੈ।
ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕਈ ਮੁਲਕ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਤੇ ਹੁਣ ਅਮਰੀਕਾ ਤੇ ਰੂਸ ਵੀ ਆਮੋ ਸਾਹਮਣੇ ਦਿਖਾਈ ਦੇ ਰਹੇ ਨੇ। ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਕਿਹਾ ਹੈ ਕਿ ਜੇਕਰ ਰੂਸ ਤੇ ਅਮਰੀਕੀ ਟੌਮਹੌਕ ਮਿਜ਼ਾਈਲਾਂ ਦੇ ਨਾਲ ਹਮਲਾ ਹੁੰਦਾ ਹੈ ਤਾਂ ਉਸ ਦਾ ਸਖਤ ਜਵਾਬ ਦਿੱਤਾ ਜਾਵੇਗਾ। ਉਹਨਾਂ ਦਾ ਇਹ ਬਿਆਨ ਅਮਰੀਕਾ ਵੱਲੋਂ ਦੋ ਰੂਸੀ ਤੇਲ ਕੰਪਨੀਆਂ ਤੇ ਪਾਬੰਦੀਆਂ ਲਗਾਉਣ ਤੋਂ ਬਾਅਦ ਆਇਆ ਹੈ। ਹਾਲਾਂਕਿ ਪੁਤਿਨ ਗੱਲਬਾਤ ਲਈ ਵੀ ਤਿਆਰ ਦਿਖਾਈ ਦਿੱਤੇ। ਪੁਤਿਨ ਨੇ ਵੀ ਕਿਹਾ ਕਿ ਸੰਵਾਦ ਹਮੇਸ਼ਾ ਟਕਰਾਅ ਜਾਂ ਕਿਸੇ ਵੀ ਵਿਵਾਦ ਨਾਲੋਂ ਬਿਹਤਰ ਹੁੰਦਾ ਹੈ। ਅਸੀਂ ਹਮੇਸ਼ਾ ਗੱਲਬਾਤ ਜਾਰੀ ਰੱਖਣ ਦਾ ਸਮਰਥਨ ਕੀਤਾ ਹੈ। ਦਰਅਸਲ ਬਾਈ ਅਕਤੂਬਰ ਨੂੰ ਯੋਜਨਾਬੱਧ ਟਰੰਪ ਪੁਤਿਨ ਮੁਲਾਕਾਤ ਨੂੰ ਰੱਦ ਕਰਨ ਤੋਂ ਬਾਅਦ ਅਮਰੀਕਾ ਨੇ ਰੂਸ ਦੇ ਯੁੱਧ ਫੰਡਿੰਗ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਰੂਸ ਦੀਆਂ ਦੋ ਸਭ ਤੋਂ ਵੱਡੀਆਂ ਤੇਲ ਕੰਪਨੀਆਂ ਦੇ ਉੱਤੇ ਪਾਬੰਦੀਆਂ ਲਗਾਈਆਂ ਨੇ। ਪੁਤਿਨ ਨੇ ਟਰੰਪ ਦੇ ਇਸ ਕਦਮ ਦੀ ਆਲੋਚਨਾ ਕੀਤੀ ਹੈ ਤੇ ਸਬੰਧਾਂ ਦੇ ਵਿੱਚ ਵਿਗਾੜ ਵੱਲ ਇਸ਼ਾਰਾ ਕੀਤਾ ਹੈ। ਟਰੰਪ ਸ਼ੁਰੂ ਦੇ ਵਿੱਚ ਰੂਸ ਦੇ ਨਾਲ ਚੰਗੇ ਸਬੰਧ ਬਣਾਉਣਾ ਚਾਹੁੰਦੇ ਸਨ, ਪਰ ਪੁਤਿਨ ਵੱਲੋਂ ਯੂਕਰੇਨ ਸੰਘਰਸ਼ ਦੇ ਵਿੱਚ ਜੰਗਬੰਦੀ ਲਈ ਸਹਿਮਤੀ ਹੋਣ ਤੋਂ ਵਾਰ-ਵਾਰ ਇਨਕਾਰ ਕਰਨ ਤੋਂ ਨਾਰਾਜ਼ ਸਨ। ਪੁਤਿਨ ਨੇ ਕਿਹਾ ਕਿ ਅਮਰੀਕੀ ਪਾਬੰਦੀਆਂ ਤੇਲ ਦੀਆਂ ਕੀਮਤਾਂ ਨੂੰ ਵਧਾਉਣਗੀਆਂ। ਉਹਨਾਂ ਕਿਹਾ ਕਿ ਰੂਸੀ ਤੇਲ ਤੇ ਪਾਬੰਦੀਆਂ ਸਪਲਾਈ ਘਟਾਉਣਗੀਆਂ, ਜਿਸ ਦੇ ਨਾਲ ਤੇਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਵੇਗਾ। ਮੈਂ ਇਸ ਬਾਰੇ ਟਰੰਪ ਦੇ ਨਾਲ ਗੱਲ ਕੀਤੀ ਹੈ। ਤੇਲ ਨਾ ਸਿਰਫ ਰੂਸ ਵਿੱਚ ਸਗੋਂ ਅਮਰੀਕਾ ਤੇ ਦੁਨੀਆ ਭਰ ਵਿੱਚ ਵੀ ਮਹਿੰਗਾ ਹੋ ਸਕਦਾ ਹੈ। ਇਸੇ ਦੌਰਾਨ ਅਮਰੀਕਾ ਦੇ ਖਜ਼ਾਨਾ ਵਿਭਾਗ ਨੇ ਕਿਹਾ ਇਸੇ ਦੌਰਾਨ ਅਮਰੀਕੀ ਖਜ਼ਾਨਾ ਵਿਭਾਗ ਨੇ ਕਿਹਾ ਕਿ ਰੂਸ ਵੱਲੋਂ ਯੁੱਧ ਰੋਕਣ ਵਿੱਚ ਗੰਭੀਰਤਾ ਦੀ ਘਾਟ ਕਾਰਨ ਪਾਬੰਦੀਆਂ ਲਗਾਈਆਂ ਗਈਆਂ ਨੇ। ਇਹ ਫੈਸਲਾ ਅਮਰੀਕੀ ਅਧਿਕਾਰ ਖੇਤਰ ਅਧੀਨ ਇਹਨਾਂ ਕੰਪਨੀਆਂ ਦੀਆਂ ਸਰਕਾਰੀ ਜਾਇਦਾਦਾਂ ਅਤੇ ਹਿੱਤਾਂ ਨੂੰ ਪ੍ਰਭਾਵਸ਼ਾਲੀ ਨਾਲ ਇਹ ਫੈਸਲਾ ਅਮਰੀਕੀ ਅਧਿਕਾਰ ਖੇਤਰ ਅਧੀਨ ਇਹਨਾਂ ਕੰਪਨੀਆਂ ਦੀਆਂ ਸਾਰੀਆਂ ਜਾਇਦਾਦਾਂ ਅਤੇ ਹਿੱਤਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਰੋਕਦਾ ਹੈ। ਅਮਰੀਕਾ ਵੱਲੋਂ ਦੋ ਰੂਸੀ ਕੰਪਨੀਆਂ ਅਤੇ ਛੱਤੀ ਸਹਾਇਕ ਕੰਪਨੀਆਂ ਤੇ ਪਾਬੰਦੀਆਂ ਲਗਾਈਆਂ ਗਈਆਂ ਨੇ। ਇਹਦੇ ਵਿੱਚ ਰੋਸਨੈਫਟ ਇੱਕ ਰੂਸੀ ਸਰਕਾਰੀ ਮਾਲਕੀ ਵਾਲੀ ਕੰਪਨੀ ਹੈ ਜੋ ਤੇਲ ਦੀ ਖੋਜ, ਰਿਫਾਈਨਿੰਗ ਅਤੇ ਵਿਕਰੀ ਵਿੱਚ ਮਾਹਰ ਹੈ, ਜਦਕਿ ਲੁਕੋਇਲ ਇੱਕ ਨਿੱਜੀ ਮਾਲਕੀ ਵਾਲੀ ਅੰਤਰਰਾਸ਼ਟਰੀ ਕੰਪਨੀ ਹੈ ਜੋ ਰੂਸ ਅਤੇ ਵਿਦੇਸ਼ਾਂ ਵਿੱਚ ਤੇਲ ਅਤੇ ਗੈਸ ਦੀ ਖੋਜ, ਰਿਫਾਈਨਿੰਗ, ਮਾਰਕੀਟਿੰਗ ਅਤੇ ਵੰਡ ਵਿੱਚ ਲੱਗੀ ਹੋਈ ਹੈ। ਇਹਨਾਂ ਦੋਵਾਂ ਕੰਪਨੀਆਂ ਦੀਆਂ ਛੱਤੀ ਸਹਾਇਕ ਕੰਪਨੀਆਂ ਤੇ ਵੀ ਪਾਬੰਦੀਆਂ ਲਗਾਈਆਂ ਗਈਆਂ ਨੇ, ਜਿਨ੍ਹਾਂ ਦੀ ਸਿੱਧੀ ਜਾਂ ਅਸਿੱਧੀ ਹਿੱਸੇਦਾਰੀ ਪੰਜਾਹ ਫੀਸਦੀ ਜਾਂ ਇਸ ਤੋਂ ਵੱਧ ਹੈ। ਰਿਪੋਰਟਾਂ ਦੇ ਮੁਤਾਬਕ ਇਹ ਦੋਵੇਂ ਕੰਪਨੀਆਂ ਰੂਸ ਦੇ ਕੱਚੇ ਤੇਲ ਦੇ ਨਿਰਯਾਤ ਦਾ ਅੱਧਾ ਹਿੱਸਾ ਬਣਾਉਂਦੀਆਂ ਨੇ। ਪਾਬੰਦੀਆਂ ਕਾਰਨ ਵਿਸ਼ਵ ਪੱਧਰ ਦੇ ਉੱਤੇ ਤੇਲ ਦੀਆਂ ਕੀਮਤਾਂ ਦੇ ਵਿੱਚ ਪੰਜ ਫੀਸਦੀ ਤੱਕ ਦਾ ਵਾਧਾ ਹੋ ਸਕਦਾ ਹੈ। ਜ਼ਿਕਰਯੋਗ ਹੈ ਕਿ ਰੂਸੀ ਕੰਪਨੀਆਂ ਤੇ ਪਾਬੰਦੀਆਂ ਇੱਕੀ ਨਵੰਬਰ ਤੋਂ ਲਾਗੂ ਹੋਣਗੀਆਂ। ਅਮਰੀਕੀ ਖਜ਼ਾਨਾ ਵਿਭਾਗ ਨੇ ਬਾਕੀ ਕੰਪਨੀਆਂ ਨੂੰ ਰੋਸਨੈਫਟ ਅਤੇ ਲੁਕੋਇਲ ਨਾਲ ਆਪਣੇ ਲੈਣ ਦੇਣ ਖਤਮ ਕਰਨ ਲਈ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਤੱਕ ਦਾ ਸਮਾਂ ਦਿੱਤਾ ਹੈ। ਪਾਲਣਾ ਵਿੱਚ ਅਸਫਲ ਰਹਿਣ ਦੇ ਉੱਤੇ ਜੁਰਮਾਨਾ, ਬਲੈਕ ਲਿਸਟਿੰਗ ਜਾਂ ਫਿਰ ਵਪਾਰਕ ਪਾਬੰਦੀਆਂ ਲੱਗ ਸਕਦੀਆਂ ਨੇ। ਹਾਲਾਂਕਿ ਰੂਸੀ ਰਾਸ਼ਟਰਪਤੀ ਦੇ ਬਿਆਨ ਦੇ ਉੱਤੇ ਟਰੰਪ ਦਾ ਕੋਈ ਅਜੇ ਤੱਕ ਜਵਾਬ ਨਹੀਂ ਆਇਆ। ਜ਼ਿਕਰਯੋਗ ਹੈ ਕਿ ਰੂਸ ਅਤੇ ਯੂਕਰੇਨ ਦੇ ਦਰਮਿਆਨ ਲੰਮੇ ਸਮੇਂ ਤੋਂ ਜੰਗ ਚੱਲ ਰਹੀ ਹੈ। ਇਸ ਜੰਗ ਨੂੰ ਰੁਕਵਾਉਣ ਲਈ ਕਈ ਮੁਲਕ ਕੋਸ਼ਿਸ਼ਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਚੱਲਦਿਆਂ ਟਰੰਪ ਨੇ ਵੀ ਕਈ ਵਾਰ ਜੰਗ ਰੁਕਵਾਉਣ ਦਾ ਦਾਅਵਾ ਕੀਤਾ ਹੈ। ਇੱਥੋਂ ਤੱਕ ਕਿ ਟਰੰਪ ਨੇ ਵੀ ਦਾਅਵਾ ਕੀਤਾ ਸੀਗਾ ਕਿ ਹੁਣ ਭਾਰਤ ਰੂਸੀ ਤੇਲ ਕੰਪਨੀਆਂ ਤੋਂ ਤੇਲ ਨਹੀਂ ਖਰੀਦੇਗਾ, ਜਲਦ ਹੀ ਉਸ ਨੂੰ ਬੰਦ ਕਰੇਗਾ। ਹਾਲਾਂਕਿ ਭਾਰਤੀ ਵਿਦੇਸ਼ ਮੰਤਰਾਲੇ ਨੇ ਇਸ ਦਾ ਖੰਡਨ ਕੀਤਾ ਸੀ। ਟਰੰਪ ਦਾ ਮੰਨਣਾ ਹੈ ਕਿ ਜਦੋਂ ਤੱਕ ਰੂਸੀ ਤੇਲ ਕੰਪਨੀਆਂ ਫਾਇਦੇ 'ਚ ਰਹਿਣਗੀਆਂ, ਉਹਨਾਂ ਦਾ ਮੁਨਾਫਾ ਹੋਵੇਗਾ, ਉਦੋਂ ਤੱਕ ਇਹ ਜੰਗ ਜਾਰੀ ਰਹੇਗੀ। ਕਾਰਨ ਇਹ ਹੈ ਕਿ ਇਸ ਮੁਨਾਫੇ ਤੋਂ, ਇਸ ਪੈਸੇ ਤੋਂ ਰੂਸ ਹਥਿਆਰ ਖਰੀਦ ਰਿਹਾ ਹੈ। ਹੁਣ ਵਲਾਦੀਮੀਰ ਪੁਤਿਨ ਨੇ ਸਿੱਧੀ ਚੇਤਾਵਨੀ ਅਮਰੀਕਾ ਨੂੰ ਦੇ ਦਿੱਤੀ ਹੈ ਕਿ ਜੇਕਰ ਅਮਰੀਕਾ ਕੋਈ ਵੀ ਹਮਲਾ ਕਰਦਾ ਹੈ ਰੂਸ ਤੇ, ਤਾਂ ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਇੱਕ ਦਿਨ ਪਹਿਲਾਂ ਜਲੰਧਰ ਸਿਟੀ ਰੇਲਵੇ ਸਟੇਸ਼ਨ ਤੇ ਇੱਕ ਰੇਲ ਗੱਡੀ ਦੇ ਦਰਵਾਜ਼ੇ ਨੂੰ ਬੰਦ ਪਾਏ ਜਾਣ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਕੈਂਟ ਤੋਂ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਸਟੇਸ਼ਨ ਤੇ ਪਹੁੰਚੇ। ਉਹਨਾਂ ਨੇ ਛਠ ਪੂਜਾ ਦੇ ਲਈ ਬਿਹਾਰ ਜਾਣ ਵਾਲੇ ਯਾਤਰੀਆਂ ਦੇ ਨਾਲ ਗੱਲਬਾਤ ਕੀਤੀ। ਪ੍ਰਗਟ ਸਿੰਘ ਨੇ ਰੇਲਵੇ ਦੀਆਂ ਤਿਆਰੀਆਂ ਨੂੰ ਨਾਕਾਫੀ ਦੱਸਿਆ ਅਤੇ ਉਹਨਾਂ ਦੀ ਆਲੋਚਨਾ ਕੀਤੀ।
इसलिए रेलवे स्टेशन पे भी आया था कि जो रेलवे क्लेम करती है, मेरा ख्याल है ऐसा कुछ नहीं है, क्योंकि स्पेशल ट्रेनों की बात हुई है, स्पेशल ट्रेनें नहीं है, ओवरलोडिंग है, ओवरलोडिंग की वजह से कहीं डैमेज, प्रॉपर्टी डैमेज की बात भी है। लेकिन लोग सारा कुछ महसूस करते हैं कि हमारे लिए रेलवे रेलवेज़ ने या बीजेपी सरकार ने हमारे लिए कुछ ऐसा प्रबंध नहीं किया जो इनको करना चाहिए। और लेकिन लोकल अथॉरिटीज़ भी बाहर एक टेंट जरूर लगा हुआ है, लेकिन टेंट में ऐसी कोई सुविधा नहीं है। और जो हमारे स्टेट रेल मिनिस्टर हैं बिट्टू जी, आ, वो है तो रेल मंत्री हैं, लेकिन मेरे को लगता है वो रील मंत्री हैं। वो रील बना के तो डालते रहते हैं कि हमने ये भी इंतज़ाम कर दिया, ये भी इंतज़ाम कर दिया। मेरा ख्याल है ऐसा कोई इंतज़ाम नहीं है जो रेलवेज़ ने किया हो। और अगर कहीं प्रॉपर्टी डैमेज करने की भी जैसे कि बातें आई है, तो मेरा ख्याल है कि ऐसा कुछ होना नहीं चाहिए। ये देश की प्रॉपर्टी है, आ, हमें ऐसा कुछ एक्ट नहीं करना चाहिए।
ਸ੍ਰੀ ਦਰਬਾਰ ਸਾਹਿਬ ਦੇ ਨੇੜਲੇ ਕਈ ਬਾਜ਼ਾਰਾਂ ਦੇ ਵਿੱਚ ਸਥਿਤ ਹੋਟਲਾਂ ਦੇ ਵਿੱਚ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਦੇ ਵੱਲੋਂ ਰੇਡ ਦੇ ਦੌਰਾਨ ਗਲਤ ਧੰਦੇ ਦਾ ਪਰਦਾਫਾਸ਼ ਕੀਤਾ ਗਿਆ। ਪੁਲਿਸ ਨੇ ਮੌਕੇ ਤੇ ਚਾਰ ਲੜਕੀਆਂ ਨੂੰ ਬਰਾਮਦ ਕੀਤਾ ਹੈ, ਜੋ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਨੇ, ਜਦਕਿ ਇੱਕ ਉੱਤਰਾਖੰਡ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਅਫਸਰ ਬਲਜਿੰਦਰ ਸਿੰਘ ਔਲਖ ਨੇ ਜਾਣਕਾਰੀ ਸਾਂਝੀ ਕੀਤੀ।
ਇਨਫੋਰਮੇਸ਼ਨ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ ਬੀ ਆਰ ਹੋਮ ਸਟੇ ਨਾਮ ਦਾ ਹੋਟਲ ਹੈ, ਜਿੱਥੇ ਹੋਟਲ ਵਾਲਿਆਂ ਵੱਲੋਂ ਭੋਲੀਆਂ ਭਾਲੀਆਂ ਲੜਕੀਆਂ ਨੂੰ ਜਿਹੜਾ ਉੱਥੇ ਰੱਖ ਕੇ ਉਹਨਾਂ ਪਾਸੋਂ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਹੈ। ਇਸ ਦੇ ਸੰਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੋਟਲ ਤੇ ਜਿਹੜਾ ਪੁਲਿਸ ਪਾਰਟੀ ਸਮੇਤ ਮੌਕੇ ਤੇ ਗਏ ਸੀ, ਜਿੱਥੇ ਹੋਟਲ ਦੇ ਵਿੱਚ ਮੈਨੇਜਰ ਸੂਰਜ ਕੁਮਾਰ, ਜੋ ਕਿ ਭਿੱਖੀਵਿੰਡ ਦਾ ਰਹਿਣ ਵਾਲਾ, ਸਾਨੂੰ ਰਿਸੈਪਸ਼ਨ ਤੇ ਮਿਲਿਆ, ਜੋ ਕੋਈ ਵੀ ਰਿਕਾਰਡ ਅਨੁਸਾਰ ਰੂਮ ਜਿਹੜਾ ਬੁੱਕ ਨਹੀਂ ਸੀ ਹੋਇਆ ਲੱਗਾ ਹੋਇਆ। ਜੋ ਚੈਕਿੰਗ ਕਰਨ ਤੇ ਹੋਟਲ ਦੇ ਵਿੱਚ ਚਾਰ ਲੜਕੀਆਂ ਜਿਹੜੀਆਂ ਬਰਾਮਦ ਹੋਈਆਂ ਨੇ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੋਟਲ ਦੇ ਵਿੱਚ ਉਹਨਾਂ ਕੋਲੋਂ ਜਿਹੜਾ ਗਲਤ ਧੰਦਾ ਕਰਵਾਇਆ ਜਾਂਦਾ ਹੈ, ਜਿਸ ਤੇ ਮੁਕੱਦਮਾ ਨੰਬਰ ਦੋ ਸੌ ਸੰਤਾਲੀ ਡੇਟਡ ਤੇਈ ਦਸ ਪੱਚੀ ਅੰਡਰ ਸੈਕਸ਼ਨ ਤਿੰਨ ਪੰਜ ਨੌਂ Prevention of Immoral Traffic Act ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ। ਅ, ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਲੜਕੀਆਂ ਨੂੰ ਵੀ ਜਿਹੜੀਆਂ ਕੋਰਟ 'ਚ ਪੇਸ਼ ਕਰਕੇ ਉਹਨਾਂ ਦੇ ਬਿਆਨ ਮਾਨਯੋਗ ਅਦਾਲਤ ਵਿੱਚ ਕਲਮਬੰਦ ਕਰਵਾਏ ਗਏ ਨੇ।
ਸਰ, ਨਾਲ ਕੋਈ
ਇਹ ਜੀ ਲੜਕੀਆਂ, ਤਿੰਨ ਲੜਕੀਆਂ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਰਹਿਣ ਵਾਲੀਆਂ, ਇੱਕ ਲੜਕੀ ਉੱਤਰਾਖੰਡ ਦੀ ਹੈ। ਅ, ਨਹੀਂ ਜੀ, ਤਿੰਨ ਲੜਕੀਆਂ ਪੰਜਾਬ ਦੀਆਂ ਨੇ, ਇੱਕ ਉੱਤਰਾਖੰਡ ਦੀ ਹੈ। ਹੋਟਲ ਮੈਨੇਜਰ ਜਿਹੜਾ ਆ, ਇਹ ਇਹ ਹੋਟਲ ਦਾ ਮਾਲਕ ਨਹੀਂ ਹੈ, ਹੋਟਲ ਦਾ ਮੈਨੇਜਰ ਹੈ। ਬਾਕੀ ਇਹਦੇ ਪਾਸੋਂ ਅਸੀਂ ਦੌਰਾਨੇ ਰਿਮਾਂਡ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਕਿ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ, ਹੋਟਲ ਦੀ ਮਾਲਕੀ ਕਿਹਦੇ ਨਾਮ ਤੇ ਹੈ, ਤੇ ਹੋਟਲ ਕਿਰਾਏ ਤੇ ਦਿੱਤਾ ਗਿਆ ਜਾਂ ਮਾਲਕ ਵੱਲੋਂ ਖੁਦ ਹੀ ਚਲਾਇਆ ਜਾ ਰਿਹਾ ਹੈ, ਇਹ ਸਾਰੇ ਬਾਰੇ ਜਿਹੜੀ ਬਰੀਕੀ ਨਾਲ ਪੁੱਛਗਿੱਛ ਕੀਤੀ। ਹਾਂਜੀ, ਇੱਕ ਲੜਕੀ ਦੀ ਉਮਰ ਜਿਹੜੀ ਘੱਟ ਹੈ, ਉਹਨੂੰ ਅਸੀਂ ਸੀ ਡਬਲਯੂ ਸੀ ਤੇ ਪੇਸ਼ ਕਰ ਰਹੇ ਹਾਂ।
ਫਗਵਾੜਾ ਦੇ ਰਾਵਲਪਿੰਡੀ ਪਿੰਡ ਦੇ ਨੇੜੇ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਕਈ ਲੋਕ ਗੰਭੀਰ ਜ਼ਖਮੀ ਹੋਏ ਨੇ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਕਾਰ ਅਤੇ ਟਰੈਕਟਰ ਦੇ ਪਰਖੱਚੇ ਤੱਕ ਉੱਡ ਗਏ। ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਹਾਦਸੇ ਦੇ ਦੌਰਾਨ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਅੱਜ ਰਾਤ ਢਾਈ ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟ- ਟਰਾਲੀ ਦਾ ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵੀ ਗਈ, ਜਿਨ੍ਹਾਂ ਨੇ ਇੱਕ ਸੌ ਅੱਠ 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਅਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਜਾਊਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਅਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ ਉਹਨਾਂ ਦੇ ਪੂਰਾ ਐਡਰੈਸ ਨਹੀਂ ਪਤਾ ਕੀਤਾ ਜਾਂਦਾ, ਉਹ ਕਰਕੇ ਫਿਰ ਆਪਾਂ ਉਹਦੀ ਕਾਰਵਾਈ ਅਮਲ 'ਚ
ਜੀ। ਠੀਕ ਹੈ।
ਅਮਨਦੀਪ ਕੌਰ।
ਹਾਂਜੀ, ਕਿ ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂ ਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ, ਸਾਰਾ ਦੱਸ ਦਿਓ।
ਸਰ, ਮੇਰੇ ਹਸਬੈਂਡ ਦੇ ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ ਦੋ ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨਹੀਂ, ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ, ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ।
ਹੂੰ।
ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ। ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ, ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਸੂਬੇ ਵਿੱਚ ਸੜਕ ਹਾਦਸੇ ਲਗਾਤਾਰ ਵੱਧ ਰਹੇ ਨੇ। ਫਿਲੌਰ ਦੇ ਨਜ਼ਦੀਕ ਸਵਾਰੀਆਂ ਦੇ ਨਾਲ ਭਰੇ ਆਟੋ ਅਤੇ ਟਰੈਕਟਰ ਟਰਾਲੀ ਦੀ ਸਿੱਧੀ ਟੱਕਰ ਹੋ ਗਈ। ਆਟੋ ਦੇ ਡਰਾਈਵਰ ਨੇ ਦੱਸਿਆ ਕਿ ਉਹ ਸਵਾਰੀਆਂ ਲੈ ਕੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਿਆ ਸੀ। ਟਰੈਕਟਰ ਟਰਾਲੀ ਗਲਤ ਪਾਸਿਓਂ ਆਇਆ ਤਾਂ ਇਹ ਹਾਦਸਾ ਵਾਪਰਿਆ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਕ ਚਾਰ ਪੰਜ ਵਿਅਕਤੀ ਜ਼ਖਮੀ ਹੋਏ ਨੇ ਤੇ ਕੁਝ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਅਮਰਜੀਤ ਭਾਈ ਨੇ ਦੇਖਿਆ, ਕਹਿੰਦਾ ਐਕਸੀਡੈਂਟ ਹੋਇਆ। ਜਦੋਂ ਇੱਥੇ ਆਏ, ਉਹ ਬੁੜੀ ਦੀ ਆਹ ਹਿਸਾਬ ਲਾ ਲਾ, ਖੂਨ ਕਿੰਨਾ ਡੋਲਦਾ, ਅੱਖ 'ਚ ਵੀ ਖੂਨ, ਮੂੰਹ 'ਚ ਵੀ ਖੂਨ। ਉਹ ਹੱਥ ਚੱਕਿਆ ਨਾ, ਸਾਡੇ ਹਜੇ ਤੱਕ ਹੱਥ ਕੰਬਦੇ ਆ। ਉਹ ਟਰੈਕਟਰ ਵਾਲੇ ਮੋਹਰੇ ਘੁਮਾਇਆ ਉਹਨਾਂ ਦੇ, ਉਹ ਉਧਰੋਂ ਦਾ ਹੀ ਇਹ ਟਰੈਕਟਰ ਵਾਲੇ, ਇਹ ਪਤਾ ਨਹੀਂ ਕੀ ਦਿਮਾਗ 'ਚ ਇਹਨੇ ਐਂ ਭੜਕਾਤਾ।
ਕਿੰਨੇ ਜਣੇ ਜ਼ਖਮੀ ਹੋਏ? ਕਿੰਨੇ ਜਣੇ ਜ਼ਖਮੀ ਹੋਏ ਭਾਜੀ?
ਇੱਧਰ ਨੂੰ ਕੀਤਾ।
ਕਿੰਨੇ ਜਣੇ ਜ਼ਖਮੀ ਹੋਏ?
ਮੇਰੇ ਹਿਸਾਬ ਨਾਲ ਚਾਰ ਪੰਜ ਜਣੇ, ਉਹਦੇ ਵਿੱਚੋਂ ਦੋ ਜਣੇ ਮੈਂਡੇਟਰੀ ਹੈ ਨਾ, ਮਤਲਬ ਐਂਡ ਆ ਉਹ। ਦੋ ਜਣੇ ਪੱਕਾ ਆ, ਕਨਫਰਮ ਆ, ਉਹਨਾਂ ਦੀ ਮਸੀ ਸਾਹ ਰੱਬ ਆਸਰੇ ਹੀ ਆ ਉਹ। ਮੇਰੇ ਹਿਸਾਬ ਨਾਲ ਨਹੀਂ ਬਚੂਗੇ ਉਹ, ਜਿੱਥੇ ਤੱਕ ਸਾਨੂੰ ਲੱਗਦਾ ਵਾ।
ਉਹ ਇੱਕਦਮ ਬਾਊ ਜੀ ਟਰਾਲੀ ਆਈ, ਬਸ ਸਿੱਧੇ ਤੇਜ਼ ਨਾਲ ਮੋੜਤਾ ਔਰ ਮੈਂ ਵੀ ਤੇਜ਼ ਹੀ ਸੀਗਾ ਸਰ।
ਅੱਛਾ।
ਉਹਦੇ ਸਿੱਧੇ ਵੱਜਿਆ।
ਓਕੇ।
ਆਟੋ।
ਤੇ ਤ- ਤੁਸੀਂ ਰੋਂਗ ਸਾਈਡ ਤੇ ਸੀ, ਉਹ ਰੋਂਗ ਸਾਈਡ?
ਆਪਣੇ ਉਹ ਰੋਂਗ ਸਾਈਡ ਤੇ ਆਇਆ, ਆਪਾਂ ਸਿੱਧਾ ਸੀ ਸਰ।
ਓਕੇ, ਕਿੰਨੀਆਂ ਸਵਾਰੀਆਂ ਸੀ ਵਿੱਚ ਇਹਦੇ?
ਸੱਤ ਅੱਠ ਨੌ ਸਵਾਰੀਆਂ ਸੀ ਬੱਚੇ ਲੈ ਕੇ।
ਓਕੇ, ਕੋਈ ਉਹ, ਉਹ, ਕੋਈ ਡੈਥ ਤਾਂ ਨਹੀਂ ਕਿਸੇ ਦੀ ਹੋਈ ਕਿਸੇ ਦੀ?
अब अब मैं भी ਹੁਣੇ ਸਰ ਪਹੁੰਚਿਆ ਹੂੰ, ਦੇਖਿਆ ਨਹੀਂ।
ਅੱਛਾ, ਓਕੇ।
ਹਾਂਜੀ, ਮੈਂ ਵੀ ਉੱਥੇ ਸੀ ਮੇਰੇ ਸਿਰ ਤੇ ਲੱਗੇ।
ਇਹ ਸਾਰੇ ਜਵਾਹਰ ਨਗਰ ਦੇ ਰਹਿਣ ਸ- ਸਾਰੇ ਜਵਾਹਰ ਨਗਰ ਦੇ ਰਹਿਣ ਵਾਲੇ ਹੈ?
ਹਾਂਜੀ, ਹਾਂਜੀ ਹਾਂਜੀ, ਘਰ ਦੇ ਨਾਲ ਹੀ ਸੀਗੇ ਆਪਣੇ।
ਸਾਰੇ ਜਵਾਹਰ ਨਗਰ ਦੇ। ਓਕੇ, ਠੀਕ ਹੈ।
ਗੁਰਦਾਸਪੁਰ ਦੇ ਜੀਟੀ ਰੋਡ ਤੇ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਇੱਕ ਨੌਜਵਾਨ ਨੇ ਇੱਕ ਔਰਤ ਉੱਤੇ ਹਮਲਾ ਕਰ ਦਿੱਤਾ। ਕਈ ਲੋਕਾਂ ਨੇ ਔਰਤ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਜ਼ਖਮੀ ਹੋ ਚੁੱਕੀ ਸੀ। ਬਾਅਦ ਵਿੱਚ ਹਮਲਾਵਰ ਉੱਥੋਂ ਫਰਾਰ ਹੋ ਗਿਆ। ਉਧਰ ਮਾਮਲਾ ਪਤੀ ਪਤਨੀ ਦਾ ਨਿਕਲਿਆ। ਹੁਣ ਮਾਮਲੇ ਦੇ ਵਿੱਚ ਪੁਲਿਸ ਨੇ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਹੈ। ਪੀੜਤ ਔਰਤ ਨੇ ਵੀ ਆਪਣੀ ਹੱਡਬੀਤੀ ਦੱਸੀ।
ਮੈਂ ਗੁਰਦਾਸਪੁਰ ਰੰਧਾਵਾ ਕਲੋਨੀ ਦੀ ਰਹਿਣ ਵਾਲੀ ਹਾਂ ਤੇ ਮੇਰਾ ਵਿਆਹ ਹੋਇਆ ਸੀ ਦੋ ਹਜ਼ਾਰ ਨੌਂ ਚ, ਮੇਰੀ ਲਵ ਮੈਰਿਜ ਹੀ ਸੀ। ਤੇ ਫਿਰ ਮਤਲਬ ਥੋੜੀ ਕਾਸਟ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ। ਮਿਊਚੁਅਲ ਅੰਡਰਸਟੈਂਡਿੰਗ ਨਾਲ ਦੋ ਹਜ਼ਾਰ ਚੌਦਾਂ ਚ ਡਾਈਵੋਰਸ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਹਸਬੈਂਡ ਦਾ ਹੀ ਕਹਿਣਾ ਸੀਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ, ਠੀਕ ਹੈ, ਤੇ ਅਸੀਂ ਇਕੱਠੇ ਰਹਿਣਾ। ਤੇ ਫਿਰ ਦੋ ਹਜ਼ਾਰ ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ। ਫਿਰ ਉਹੀ ਸਾਲ ਚ ਲਾਸਟ ਪੱਚੀ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਬੇਟਾ ਹੋਇਆ ਮੇਰਾ, ਠੀਕ ਹੈ। ਫਿਰ ਮੈਂ ਬੇਟੇ ਦੇ ਕਰਕੇ ਚਲੋ ਐਡਜਸਟਮੈਂਟ ਕਰਦੀ ਰਹੀ। ਪਹਿਲਾਂ ਸੈਪਰੇਟ ਰਹੀ ਹਾਂ, ਜਦੋਂ ਬੇਟਾ ਹੋਇਆ ਸੈਪਰੇਟ ਰਹੀ ਹਾਂ ਮੈਂ ਆਪਣੇ ਮਾਇਕੇ। ਫਿਰ ਉਸ ਤੋਂ ਬਾਅਦ ਇਹ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ ਦੋ ਹਜ਼ਾਰ ਉੱਨੀ ਚ। ਫਿਰ ਹਸਬੈਂਡ ਮੇਰੇ ਨੇ, ਜਿਹੜਾ ਐਕਸ ਹਸਬੈਂਡ ਆ, ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ। ਪਹਿਲਾਂ ਨਹੀਂ ਸੀ ਰਹਿੰਦਾ, ਨਾ ਮੈਨੂੰ ਰੱਖਦਾ ਸੀ, ਤੇ ਮੇਰੇ ਇਨ-ਲਾਜ਼ ਨੇ ਮੈਨੂੰ ਘਰੋਂ ਕੱਢਤਾ ਸੀਗਾ। ਫਿਰ ਤੋਂ ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦੇਰ ਮੈਂ ਰਹੀ ਹਾਂ ਇੱਥੇ ਇੱਥੇ ਪਠਾਨਕੋਟ ਸ਼ਾਹਪੁਰ ਚੌਂਕ, ਹਨਾ, ਇਨ-ਲਾਜ਼ ਦਾ ਪੁਰਾਣਾ ਜਿਹਾ ਘਰ ਹੀ। ਤਰਲੇ ਮਿੰਨਤਾਂ ਕਰਕੇ ਕਿ ਬੇਟਾ ਤੇ ਰਹਿਣ ਦੋ ਮੈਨੂੰ ਉੱਥੇ, ਉੱਥੇ ਰਹੀ ਹਾਂ। ਮੇਰੇ ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ। ਫਿਰ ਉਹਨਾਂ ਨੇ ਮੈਨੂੰ ਕੱਢਤਾ ਗਾਲਾਂ ਗੂਲਾਂ ਕੱਢ ਕੇ, ਕਰੈਕਟਰ ਦੇ ਬਾਰੇ ਬੋਲ ਕੇ। ਫਿਰ ਫਿਰ ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ ਮਤਲਬ ਅਸੀਂ ਰਹਿੰਦੇ ਪਏ ਆ, ਪਰ ਮੇਰੇ ਹਸਬੈਂਡ ਦੀਆਂ ਹਰਕਤਾਂ ਜਿਹੜੀਆਂ ਨਾ ਬੜੀਆਂ ਮਾੜੀਆਂ ਹੋ ਗਈਆਂ। ਇੱਕ ਡਰਿੰਕ ਕਰਦੇ ਸੀ, ਉਹਦੇ ਨਾਲ ਉਹਦੇ ਕਰਕੇ ਮੈਨੂੰ ਮਾਰ ਕੁਟਾਈ ਕਰਦੇ ਸੀ। ਤੇ ਹੁਣ ਤਾਂ ਹੈ ਕਿ ਉਹਨੇ ਲਗਾਤਾਰ ਮੇਰੇ ਖਿਆਲ ਨਾਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ। ਮੈਂ ਕੰਪਲੇਨ ਵੀ ਕੀਤੀ, ਇੱਕ ਮੈਂ ਕੀਤੀ ਚੌਦਾਂ ਜੁਲਾਈ ਨੂੰ, ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ। ਸਾਹਿਲ ਸ਼ਰਮਾ ਉਹਦਾ ਨਾਮ ਹਸਬੈਂਡ ਦਾ, ਠੀਕ ਹੈ, ਪਠਾਨਕੋਟ ਦਾ ਰਹਿਣ ਵਾਲਾ ਉਹ। ਹੁਣ ਅਸੀਂ ਇਕੱਠੇ ਰਹਿ ਰਹੇ, ਪਰ ਇਹਨੇ ਫਿਰ ਮੈਨੂੰ ਨਾ ਚਾਰ ਚਾਰ ਅਕਤੂਬਰ ਨੂੰ ਮੈਨੂੰ ਮਾਰਿਆ। ਮੈਂ ਐਮ ਐਲ ਆਰ ਕਟਵਾਈ, ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾ ਕੋਈ ਮਤਲਬ ਕਾਰਵਾਈ ਕੀਤੀ ਜਾਏ। ਮੇਰੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨੇ ਮੈਨੂੰ ਕੁੱਟਿਆ।
ਇੰਡਸਇੰਡ ਬੈਂਕ ਦੇ ਸਾਹਮਣੇ ਕੋਈ ਔਰਤ ਤੇ ਉਹਦਾ ਘਰ ਵਾਲਾ ਲੜ ਰਹੇ ਸੀ, ਜਿਹਦੀ ਜਾਣਕਾਰੀ ਥਾਣਾ ਮਿਲੀ। ਥਾਣਾ ਜਾਣਕਾਰੀ ਮਿਲਦੇ ਇੱਥੇ ਮੌਕੇ ਤੇ ਪੁੱਜੇ। ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪੀਟਲ ਆ ਗਏ ਸੀ। ਸੱਟ ਤਾਂ ਥੋੜੀ ਲੱਗੀ ਹੈ ਜੀ। ਆਪਣਾ ਮੇਰਾ ਸੀਸੀ ਕੈਮਰੇ ਚੋਂ ਦੀ ਫੁਟੇਜ ਕਢਵਾਈ ਆ ਤੇ ਬਾਕੀ ਤਫਤੀਸ਼ ਜਾ ਕੇ ਹੁਣ ਹਸਪੀਟਲ ਤੋਂ ਪਤਾ ਕਰਕੇ ਡਾ- ਕੋਈ ਚੀਜ਼ ਕਹਿਣ ਨੂੰ ਤਿੱਖੀ ਚੀਜ਼ ਵੱਜੀ ਹੈ ਜੀ। ਹਾਂ ਹਾਂ, ਉਹ ਉਹਨੂੰ ਪਤਾ ਕਰਦੇ ਜਾ ਕੇ ਫਿਰ ਸਾਰੀ ਗੱਲ। ਨਹੀਂ ਜੀ, ਹਸਪੀਟਲ ਲੈ ਗਏ ਕਰਮਚਾਰੀ ਉਹ ਲੜਕੀ।
ਸੂਬੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵਿਰੋਧੀ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰ ਰਹੇ ਨੇ, ਪਰ ਮਾਰਕੁੱਟ ਤੇ ਲੜਾਈ ਝਗੜੇ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਘਟਨਾਕ੍ਰਮ ਸ੍ਰੀ ਮੁਕਤਸਰ ਸਾਹਿਬ 'ਚ ਵਾਪਰਿਆ, ਜਿੱਥੇ ਕੁਝ ਨੌਜਵਾਨਾਂ ਨੇ ਦੂਸਰੇ ਨੌਜਵਾਨਾਂ ਤੇ ਧਾਵਾ ਬੋਲ ਦਿੱਤਾ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਸਾਡੇ ਕੋਲ ਅੱਜ ਦੋ ਪੇਸ਼ੈਂਟ ਆਏ, ਦੋਨਾਂ ਦੀ ਅਸੌਲਟ ਦੀ ਹਿਸਟਰੀ ਆ। ਆਪਸ 'ਚ ਉਹਨਾਂ ਦੀ ਕਿਸੇ ਨਾਲ ਲੜਾਈ ਹੋਈ ਸੀ ਤੇ ਨਾ ਉਹਨਾਂ ਨੂੰ ਕਿਸੇ ਹਥਿਆਰ ਨਾਲ ਮਾਰਿਆ ਗਿਆ, ਬ- ਕਈ ਥਾਵਾਂ ਤੇ ਮਾਰਿਆ ਗਿਆ। ਉਹਨਾਂ ਨੂੰ ਸਿਰ ਦੀ ਵੀ ਚੱਟ ਲੱਗ- ਅ, ਚ- ਚੋਟ ਲੱਗੀ ਹੈ। ਸਾਡੇ ਕੋਲ ਡਾਕਟਰ ਮਸੂਦ ਹੈਗੇ ਸਿਰ ਦੇ ਸਪੈਸ਼ਲਿਸਟ, ਉਹ ਉਹਨਾਂ ਨੂੰ ਆਬਜ਼ਰਵ ਕਰ ਰਹੇ, ਉਹਨਾਂ ਦਾ ਸੀਟੀ ਕਰਨਾ ਹੈ। ਉਹਨਾਂ ਦਾ ਕੰਨ ਵੀ ਵੱਢਿਆ ਗਿਆ ਹੈ, ਦੋਨੋਂ ਪੈਰਾਂ ਤੇ ਚੋਟ ਲੱਗੀ ਹੈ, ਪੈਰਾਂ ਤੇ ਅ, ਹੱਡੀ ਵੀ ਬਾਹਰ ਆ ਕੇ ਪਈ ਹੋਈ ਸੀ ਅੱਡ, ਉਹ ਅਸੀਂ ਸਟੇਬਲ ਕੀਤਾ ਹੈ। ਹੱਥ ਤੇ ਵੀ ਚੋਟ ਲੱਗੀ ਸੀ, ਹੱਥ ਤੋਂ ਵੀ ਹੱਡੀ ਕਰੈਕ ਹੈ, ਨਾਲੇ ਬਲੱਡ ਨਿਕਲਦਾ ਪਿਆ ਸੀ। ਅਸੀਂ ਪੇਸ਼ੈਂਟ ਨੂੰ ਹਲੇ ਸਟੇਬਲ ਕੀਤਾ ਹੈ। ਉਹਨੂੰ ਸਟੇਬਲ ਕਰਕੇ ਅਸੀਂ ਪਲਸਤਰ ਲਾ ਕੇ ਇੱਕ ਵਾਰੀ ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖਾਂਗੇ। ਉਹਦੇ ਬਲੱਡ ਵਗੈਰਾ ਚੈੱਕ ਕਰਾ ਕੇ ਫਿਰ ਉਹਨਾਂ ਨੂੰ ਅਸੀਂ ਫਰਦਰ ਮੈਨੇਜ ਕਰਾਂਗੇ।
ਅੱਜ ਇਹ ਘਰੇ ਸੀਗਾ ਬੱਚਾ, ਗੇਟ ਲੈਣ ਗਿਆ ਸੀਗਾ। ਮੈਂ ਤਾਂ ਆਪਦਾ ਕਹਿੰਦਾ ਆਪ ਬਾਹਰ ਗਿਆ ਸੀਗਾ। ਜਦੋਂ ਮੈਂ ਆਇਆ ਘਰੇ, ਆਦੇ ਮੁੰਡੇ ਦੇ ਸੱਟਾਂ ਵੱਜ ਗਈਆਂ। ਮੈਂ ਤਾਂ ਇੰਨੀ ਕੁ ਗੱਲ ਸੁਣੀ ਆ, ਗੱਲ ਦਾ ਮੈਨੂੰ ਪਤਾ ਨਹੀਂ ਆ। ਮਿਸਤਰੀ ਕੋਲੇ ਖੜਾ, ਮਿਸਤਰੀ ਨੇ ਗੇਟ ਗੇਟ ਲੈਣ ਲਈ ਕੇ ਲਿਆ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਬਹੁਤ ਜ਼ਿਆਦਾ ਲੱਗੀਆਂ।
ਤੇ ਅਹ, ਕਦੋਂ ਕਦੋਂ ਕੁ ਹੋਈਆਂ, ਕਦੋਂ ਕੁ ਮਾਰੀਆਂ ਸੱਟਾਂ?
ਉਹ ਹੋਊਗਾ ਕੋਈ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਦੇ ਤਕਰੀਬਨ ਦਾ ਇਹਨਾਂ ਕੀ ਉਹ।
ਕੋਈ ਜਾਣਦੇ ਆ ਬੰਦੇ ਜਿਨ੍ਹਾਂ ਨੇ ਮਾਰੀਆਂ?
ਇਹ ਬਾਈ ਮੈਨੂੰ ਨਹੀਂ ਪਤਾ ਭਰਾਵਾ, ਮੈਂ ਤੈਨੂੰ ਕਹਿੰਦਾ, ਮੈਂ ਝੂਠੀ ਗੱਲ ਨਹੀਂ ਕਹਿਣੀ ਕੋਈ ਵੀ, ਜਿਹੜੀ ਸੱਚੀ ਆ ਸੱਚੀ ਕਵਾਂਗੇ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੇਰੇ ਮੁੰਡੇ ਦੇ ਹੈਗੇ ਵੀਹ ਬਾਈ ਸਾਲ ਦੀ, ਇੱਕੀ ਬਾਈ ਸਾਲ ਦਾ। ਪਹਿਲਾਂ ਉਹਨਾਂ ਦੀ ਕਿਤੇ ਲੜਾਈ ਹੋਈ ਸੀ, ਆਂਢ ਗੁਆਂਢ ਸੀ ਕਿ ਕਿਸੇ ਨੂੰ ਪੈ ਗਏ। ਉਹ ਬੱਚਾ ਇੱਕ ਦੂਜੇ ਨੂੰ ਛਡਾਉਂਦੇ ਆ, ਉਹਨੂੰ ਆਂਹਦੇ ਕਹਿੰਦੇ ਕਿ ਐਂ ਕਰਾਂਗੇ, ਤੇਰੀ ਭੈਣ ਚੱਕ ਲਿਆਵਾਂਗੇ, ਤੇਰੀ ਮਾਂ ਚੱਕ ਲਿਆਵਾਂਗੇ।
ਕੀ ਨਾਮ ਕੀ ਹੈ ਮੁੰਡੇ ਦਾ?
ਮੁੰਡੇ ਨਾਲ ਹੀਰਾ।
ਪਹਿਲਾਂ ਆਵੇ ਉਹਦੇ ਡੈਡੀ ਦੇ ਸੱਟਾਂ ਮਾਰੀਆਂ ਇਹਨਾਂ ਨੇ, ਤੇ ਉਸ ਤੋਂ ਬਾਅਦ ਹੁਣ ਅੱਜ ਮੁੰਡਾ ਗਿਆ ਸੀ ਗੇਟ ਲੈਣ ਇਹਦੇ ਮੁੰਡੇ ਦੇ ਨਾਲ ਬਾਈ ਦੇ, ਉਹਨਾਂ ਨੇ ਗੁਰਦੁਆਰੇ ਕੋਲੇ ਸਿੱਟ ਲਿਆ। ਇਹਦੇ ਮੁੰਡੇ ਦੀਆਂ ਤੇ ਲੱਤਾਂ ਵੜਤੀਆਂ, ਮੇਰੇ ਮੁੰਡੇ ਤੇ ਗੁੱਠਾ ਵੜਤਾ ਬਾਹਾਂ ਤੇ ਸਿਰ 'ਚ।
ਕਿੰਨੀਆਂ ਕੁ ਸੀਰੀਅਸ?
ਮੁੰਡਾ ਮੇਰੇ ਬੋਲਦੇ ਨਹੀਂ ਸਾਡੇ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਲਾਨ ਕੀਤਾ ਹੈ ਕਿ ਉਹ ਕੈਨੇਡਾ ਦੇ ਨਾਲ ਸਾਰੀਆਂ ਵਪਾਰਕ ਗੱਲਾਂ ਬਾਤਾਂ ਨੂੰ ਮੁਅੱਤਲ ਕਰ ਸਕਦੇ ਨੇ। ਟਰੰਪ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਕਿ ਕੈਨੇਡਾ ਨੇ ਧੋਖੇ ਦੇ ਨਾਲ ਇੱਕ ਇਸ਼ਤਿਹਾਰ ਚਲਾਇਆ ਸੀ, ਜਿਸ ਦੇ ਵਿੱਚ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਟੈਰਿਫ ਦੇ ਵਿਰੁੱਧ ਬੋਲਦੇ ਦਿਖਾਈ ਦੇ ਰਹੇ ਸਨ। ਇਸ ਦੌਰਾਨ ਰੀਗਨ ਦੇ ਉੱਨੀ ਸੌ ਸਤਾਸੀ ਦੇ ਭਾਸ਼ਣ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਇਲਜ਼ਾਮ ਲਗਾਏ ਗਏ ਨੇ।
ਅਮਰੀਕਾ ਤੇ ਕੈਨੇਡਾ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੱਡਾ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਕੈਨੇਡਾ ਦੇ ਨਾਲ ਸਾਰੀਆਂ ਵਪਾਰਕ ਗੱਲਾਂ ਬਾਤਾਂ ਨੂੰ ਮੁਅੱਤਲ ਕਰ ਰਹੇ ਹਾਂ। ਇਸ ਦੀ ਜਾਣਕਾਰੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਜ਼ਿਕਰਯੋਗ ਹੈ ਕਿ ਇੱਕ ਇਸ਼ਤਿਹਾਰ ਨੂੰ ਲੈ ਕੇ ਇਹ ਵਿਵਾਦ ਛਿੜਿਆ ਹੈ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਕੈਨੇਡਾ ਦਾ ਇੱਕ ਧੋਖਾ ਫੜਿਆ ਗਿਆ ਹੈ। ਉਹਨਾਂ ਨੇ ਧੋਖੇ ਨਾਲ ਇੱਕ ਵੱਡਾ ਖਰੀਦ ਇਸ਼ਤਿਹਾਰ ਦਿੱਤਾ, ਜਿਸ ਵਿੱਚ ਕਿਹਾ ਗਿਆ ਸੀ ਕਿ ਰੋਨਾਲਡ ਰੀਗਨ ਨੂੰ ਟੈਰਿਫ ਪਸੰਦ ਨਹੀਂ ਸਨ, ਜਦਕਿ ਅਸਲ ਵਿੱਚ ਉਹ ਸਾਡੇ ਦੇਸ਼ ਅਤੇ ਇਸ ਦੀ ਰਾਸ਼ਟਰੀ ਸੁਰੱਖਿਆ ਲਈ ਟੈਰਿਫ ਪਸੰਦ ਕਰਦੇ ਸਨ। ਉਹ ਅੱਗੇ ਲਿਖਦੇ ਨੇ, ਕੈਨੇਡਾ ਸਾਡੇ ਦੇਸ਼ ਦੇ ਇਤਿਹਾਸ ਦੇ ਸਭ ਤੋਂ ਮਹੱਤਵਪੂਰਨ ਫੈਸਲਿਆਂ ਵਿੱਚੋਂ ਇੱਕ ਵਿੱਚ ਸੰਯੁਕਤ ਰਾਜ ਦੀ ਸੁਪਰੀਮ ਕੋਰਟ ਨੂੰ ਗੈਰ ਕਾਨੂੰਨੀ ਤੌਰ ਦੇ ਉੱਤੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਕੈਨੇਡਾ ਲੰਮੇ ਸਮੇਂ ਤੋਂ ਟੈਰਿਫਾਂ ਨਾਲ ਧੋਖਾ ਕਰ ਰਿਹਾ ਹੈ। ਸਾਡੇ ਕਿਸਾਨਾਂ ਤੋਂ ਚਾਰ ਸੌ ਫੀਸਦੀ ਤੱਕ ਵਸੂਲਿਆ ਜਾ ਰਿਹਾ ਹੈ। ਹੁਣ ਉਹ ਅਤੇ ਹੋਰ ਦੇਸ਼ ਅਮਰੀਕਾ ਦਾ ਫਾਇਦਾ ਨਹੀਂ ਉਠਾ ਸਕਦੇ। ਇਸ ਧੋਖਾਧੜੀ ਦਾ ਪਰਦਾਫਾਸ਼ ਕਰਨ ਲਈ ਰੋਨਾਲਡ ਰੀਗਨ ਫਾਊਂਡੇਸ਼ਨ ਦਾ ਧੰਨਵਾਦ। ਅਮਰੀਕਾ ਨੂੰ ਫਿਰ ਤੋਂ ਮਹਾਨ ਬਣਾਓ। ਟਰੰਪ ਦੇ ਮੁਤਾਬਕ ਰੋਨਾਲਡ ਰੀਗਨ ਫਾਊਂਡੇਸ਼ਨ ਨੇ ਰਿਪੋਰਟ ਦਿੱਤੀ ਹੈ ਕਿ ਕੈਨੇਡਾ ਨੇ ਰੀਗਨ ਦੇ ਇੱਕ ਨਕਲੀ ਇਸ਼ਤਿਹਾਰ ਦੀ ਦੁਰਵਰਤੋਂ ਕੀਤੀ ਹੈ। ਇਹ ਰੀਗਨ ਦੇ ਉੱਨੀ ਸੌ ਸਤਾਸੀ ਦੇ ਭਾਸ਼ਣ ਨੂੰ ਤੋੜ ਮਰੋੜ ਕੇ ਪੇਸ਼ ਕਰਦਾ ਹੈ। ਵੀਡੀਓ ਦੇ ਵਿੱਚ ਰੀਗਨ ਟਰੰਪ ਦੇ ਟੈਰਿਫਾਂ ਦੇ ਆਮ ਲੋਕਾਂ ਤੇ ਪੈਣ ਵਾਲੇ ਪ੍ਰਭਾਵ ਬਾਰੇ ਚਰਚਾ ਕਰਦਾ ਹੈ। ਜ਼ਿਕਰਯੋਗ ਹੈ ਕਿ ਦੋਵੇਂ ਧਿਰਾਂ ਹਫ਼ਤਿਆਂ ਤੋਂ ਸਟੀਲ ਅਤੇ ਐਲੂਮੀਨੀਅਮ ਵਰਗੇ ਖੇਤਰਾਂ ਦੇ ਵਿੱਚ ਸਮਝੌਤਿਆਂ ਤੇ ਗੱਲਬਾਤ ਕਰ ਰਹੀਆਂ ਸਨ, ਪਰ ਟਰੰਪ ਦੇ ਐਲਾਨ ਨੇ ਉਹਨਾਂ ਤੇ ਰੋਕ ਲਗਾ ਦਿੱਤੀ ਹੈ। ਟਰੰਪ ਦੇ ਫੈਸਲੇ ਤੋਂ ਬਾਅਦ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਟਰੰਪ ਪ੍ਰਸ਼ਾਸਨ ਨਾਲ ਵਪਾਰ ਸਮਝੌਤਾ ਹੁਣ ਪਹੁੰਚ ਤੋਂ ਬਾਹਰ ਹੈ। ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ ਹੁਣ ਮਨਮਾਨੇ ਢੰਗ ਦੇ ਨਾਲ ਬਾਜ਼ਾਰ ਦੇ ਵਿੱਚ ਪਹੁੰਚ ਨਹੀਂ ਮਿਲੇਗੀ। ਟਰੰਪ ਪਹਿਲਾਂ ਹੀ ਕੈਨੇਡਾ ਦੇ ਉੱਤੇ ਪੈਂਤੀ ਫੀਸਦੀ ਟੈਰਿਫ ਲਗਾ ਚੁੱਕੇ ਨੇ। ਉਹਨਾਂ ਨੇ ਧਾਤਾਂ ਤੇ ਪੰਜਾਹ ਫੀਸਦੀ ਅਤੇ ਆਟੋਮੋਬਾਈਲਸ ਦੇ ਉੱਤੇ ਪੱਚੀ ਫੀਸਦੀ ਵਾਧੂ ਟੈਰਿਫ ਲਗਾਇਆ ਹੈ। ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਦਸਤਖਤ ਕੀਤੇ ਗਏ ਯੂ ਐਸ ਮੈਕਸੀਕੋ ਕੈਨੇਡਾ ਸਮਝੌਤੇ ਦੇ ਅਧੀਨ ਆਉਣ ਵਾਲੀਆਂ ਚੀਜ਼ਾਂ ਨੂੰ ਟੈਰਿਫ ਤੋਂ ਛੋਟ ਹੈ। ਦੂਜੇ ਪਾਸੇ ਕੈਨੇਡਾ ਦੇ ਆਗੂ ਡਗ ਫੋਰਡ ਨੇ ਵੀ ਇਹਦੇ ਉੱਤੇ ਟਿੱਪਣੀ ਕੀਤੀ ਹੈ। ਉਹਨਾਂ ਨੇ ਵੀ ਉਸ ਵੀਡੀਓ ਨੂੰ ਸਾਂਝਾ ਕੀਤਾ ਹੈ। ਉਹਨਾਂ ਲਿਖਿਆ ਹੈ, ਕੈਨੇਡਾ ਤੇ ਅਮਰੀਕਾ ਦੋਸਤ, ਗੁਆਂਢੀ ਅਤੇ ਸਹਿਯੋਗੀ ਨੇ। ਰਾਸ਼ਟਰਪਤੀ ਰੋਨਾਲਡ ਰੀਗਨ ਜਾਣਦੇ ਸਨ ਕਿ ਅਸੀਂ ਇਕੱਠੇ ਹੋਰ ਮਜ਼ਬੂਤ ਹਾਂ। ਪਰਮਾਤਮਾ ਕੈਨੇਡਾ ਨੂੰ ਅਸੀਸ ਦੇਵੇ, ਪਰਮਾਤਮਾ ਅਮਰੀਕਾ ਨੂੰ ਅਸੀਸ ਦੇਵੇ। ਜ਼ਿਕਰਯੋਗ ਹੈ ਕਿ ਅਮਰੀਕਾ ਵੱਲੋਂ ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਏ ਗਏ ਨੇ, ਜਿਸ ਤੋਂ ਬਾਅਦ ਦੇ ਵਿੱਚ ਵਿਵਾਦ ਛਿੜਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਜਵਾਬੀ ਕਾਰਵਾਈਆਂ ਦੇ ਵਿੱਚ ਵੱਖ-ਵੱਖ ਮੁਲਕਾਂ ਨੇ ਵੀ ਅਮਰੀਕਾ ਦੇ ਉੱਤੇ ਟੈਰਿਫ ਲਗਾਏ ਨੇ। ਡੋਨਾਲਡ ਟਰੰਪ ਕਈ ਵਾਰ ਕੈਨੇਡਾ ਨੂੰ ਇੱਕ ਹੋਰ ਸੂਬਾ ਬਣਾਉਣ ਦੀ ਗੱਲ ਕਰ ਚੁੱਕੇ ਨੇ, ਜਦਕਿ ਪਿੱਛੇ ਜੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਦੀ ਟਰੰਪ ਦੇ ਨਾਲ ਮੁਲਾਕਾਤ ਵੀ ਹੋਈ ਸੀ। ਇਸ ਦੌਰਾਨ ਕਈ ਸਮਝੌਤਿਆਂ ਨੂੰ ਸਹੀਬੱਧ ਕੀਤਾ ਗਿਆ ਸੀ, ਪਰ ਹੁਣ ਇੱਕ ਇਸ਼ਤਿਹਾਰ ਵਾਲੀ ਵੀਡੀਓ ਨੇ ਨਵੀਂ ਚਰਚਾ ਛੇੜ ਦਿੱਤੀ ਹੈ, ਜਿਹਦੇ ਤਹਿਤ ਦੋਵੇਂ ਮੁਲਕ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ, ਇੱਕ ਦੂਜੇ ਨੂੰ ਜਵਾਬ ਦਿੱਤੇ ਜਾ ਰਹੇ ਨੇ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਅੱਠ ਅਕਤੂਬਰ ਨੂੰ ਅਮਰੀਕਾ ਦੇ ਦੌਰੇ ਤੇ ਪਹੁੰਚੇ ਸੀ, ਜਿੱਥੇ ਉਹਨਾਂ ਨੇ ਓਵਲ ਆਫਿਸ ਦੇ ਵਿੱਚ ਟਰੰਪ ਦੇ ਨਾਲ ਮੁਲਾਕਾਤ ਕੀਤੀ ਸੀ। ਟਰੰਪ ਨੇ ਵਾਰ-ਵਾਰ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਰਾਜ ਬਣਾਉਣ ਦੀ ਮੰਗ ਕੀਤੀ ਹੈ। ਕਾਰਨੀ ਨੇ ਮਜ਼ਾਕ ਦੇ ਵਿੱਚ ਇਸ ਨੂੰ ਖਾਰਜ ਕਰ ਦਿੱਤਾ ਸੀ। ਜ਼ਿਕਰਯੋਗ ਹੈ ਕਿ ਅਮਰੀਕਾ ਤੇ ਕੈਨੇਡਾ ਇੱਕ ਦੂਜੇ ਦੇ ਸਭ ਤੋਂ ਵੱਡੇ ਵਪਾਰਕ ਭਾਈਵਾਲ ਨੇ, ਜਿੱਥੇ ਰੋਜ਼ਾਨਾ ਪੰਦਰਾਂ ਹਜ਼ਾਰ ਕਰੋੜ ਰੁਪਏ ਦੇ ਸਮਾਨ ਅਤੇ ਸੇਵਾਵਾਂ ਦਾ ਆਦਾਨ ਪ੍ਰਦਾਨ ਹੁੰਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਦੁਵੱਲੇ ਵਪਾਰ ਦਾ ਕੁੱਲ ਮੁੱਲ ਲਗਭਗ ਉਨਾਸੀ ਲੱਖ ਕਰੋੜ ਸੀ। ਹੁਣ ਦੇਖਣਾ ਹੋਵੇਗਾ ਡੋਨਾਲਡ ਟਰੰਪ ਦੇ ਇਸ ਫੈਸਲੇ ਦਾ ਕੀ ਫਰਕ ਪੈਂਦਾ ਹੈ।
ਅੱਜ ਦੇ ਪੰਜਾਬ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।